ਨਾ ਨਾ ਜਗੀਰੋ ਭੈਣ, ਮੈਂ ਤੇ ਆਪਣੀ ਨੂੰਹ ਕਿਤੇ ਫੁੱਲਾਂ ਵਾਂਗ ਰੱਖੀ ਆ, ਫੁੱਲਾਂ ਵਾਂਗ। ਹਾਂ, ਮੈਂ ਤੇ ਆਪਣੀ ਨੂੰਹ ਨੂੰ ਕਿਸੇ ਗੱਲੋਂ ਰੋਕ ਟੋਕ ਨਹੀਂ ਕਰਦੀ, ਭਾਵੇਂ ਜੋ ਮਰਜ਼ੀ ਪਾਵੇ ਤੇ ਲਾਵੇ। ਅਸੀਂ ਨਹੀਂ ਕਦੀ ਵੀ ਉਹਨੂੰ ਕਿਹਾ ਵੀ ਆਹ ਨਹੀਂ ਪਾਉਣਾ, ਆਹ ਨਹੀਂ ਪਾਉਣਾ। ਨਾ, ਅਸੀਂ ਤੇ ਫੁੱਲਾਂ ਵਾਂਗ ਰੱਖੀ। ਨੀ ਵਹੁਟੀਏ, ਕੀ ਕਰਨ ਲੱਗੀ? ਸੂਟ ਕੱਟਣ ਲੱਗੀ? ਹਾਂਜੀ ਮੰਮੀ ਜੀ, ਸੂਟ ਹੀ ਲੱਗੀ ਹਾਂ ਕੱਟਣ। ਆਹੋ, ਤੇ ਮੈਂ ਹਾਂ ਉਹ ਕਿਤੇ ਖੁੱਲਾ ਜਿਹਾ ਤੱਪੜ ਜਿਹਾ ਨਾ ਕੱਟ ਲਈਂ। ਆਹ ਪੈਰਾਂ 'ਚ ਰੁਲਦਾ ਫਿਰਦਾ, ਕੀ ਕਹਿੰਦੇ ਉਹਨੂੰ, ਪਲਾਜੋ। ਆਹ ਸਲਵਾਰ ਕੱਟੀਂ ਸੋਹਣੀ ਬੜੀ। ਹਾਂ, ਐਵੇਂ ਜਲੂਸ ਜਿਹਾ ਨਾ ਕੱਢ ਲਈਂ, ਉਹ ਨੀ ਚੰਗਾ ਲੱਗਦਾ ਜਮਾਂ ਹੀ। ਬਾਕੀ ਤੇਰੀ ਮਰਜ਼ੀ ਆ, ਆਪਾਂ ਤਾਂ ਤੈਨੂੰ ਪਤਾ ਕਿਹੜਾ ਕੁਛ ਕਹਿੰਦੇ ਆ। ਹਾਂ, ਕਰਨੀ ਤੇ ਤੁਸੀਂ ਆਪਣੀ ਮਰਜ਼ੀ ਆ, ਮੈਂ ਕਿਹੜਾ ਕਿਸੇ ਨੂੰ ਕੁਛ ਕਹਿੰਦਾ। ਹਾਂ, ਪਰ ਸਲਵਾਰ ਹੀ ਸੋਹਣੀ ਲੱਗਣੀ ਓ, ਸਲਵਾਰ ਹੀ ਕੱਟੀਂ। ਠੀਕ ਆ, ਸਲਵਾਰ ਹੀ ਕੱਟੂੰਗੀ। ਹਾਂ, ਨਾ ਨਾ ਭੈਣ ਜੀ, ਨਾ, ਮੈਂ ਤੇ ਵੇ ਜਿੱਦਾਂ ਦੀ ਮੇਰੀ ਕੁੜੀ, ਉਦਾਂ ਦੀ ਮੇਰੀ ਨੂੰਹ। ਹਾਂ, ਅਸੀਂ ਤੇ ਕਿਤੇ ਰੋਕ ਟੋਕ ਕਰਦੇ ਨਹੀਂ ਤੇ। ਨਾ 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 ਨਾ, ਨਾ ਕਰਿਆ ਕਰ ਤੂੰ ਵੀ ਭੈਣ ਜੀ, ਨਾ। ਆਹ ਰਸੋਈ ਦੇ ਵਿੱਚ ਵੇਖ ਲਾ ਖੁੱਲਾ ਖਾਵੇ, ਪੀਵੇ, ਜੋ ਮਰਜ਼ੀ ਬਣਾਵੇ। ਸਾਡੀ ਕੀ ਮਜਾਲ, ਅਸੀਂ ਕਿਤੇ ਕੁਛ ਕਹਿ ਵੀ ਦਈਏ। ਨਾ ਨਾ, ਆਪਾਂ ਕੁਛ ਨਹੀਂ ਕਹਿੰਦੇ। ਨਾ ਨਾ ਨਾ, ਬੜੀ ਲਾਡਲੀ ਜੀ, ਬੜੀ ਫੁੱਲਾਂ ਵਾਂਗ ਰੱਖੀ ਆ ਤੇ। ਹਾਂ ਭੈਣ ਜੀ, ਅਸੀਂ ਨਹੀਂ ਕੁਛ ਕਹਿੰਦੇ। ਨਾ ਨਾ। ਹਾਂ ਕੰਡੀ ਆ। ਹੋ, ਕਿੰਨਾ ਸਾਰਾ ਤੇਲ ਪਾਤਾ, ਦੱਸ ਤੂੰ, ਹੈਂ? ਤੈਨੂੰ ਜੋ ਪਤਾ ਆ ਵੀ ਰਾਸ਼ਨ ਆਇਆ ਵਾ ਖੁੱਲਾ, ਤੇ ਤੂੰ ਹੱਥ ਵੀ ਖੁੱਲਾ ਕਰ ਲਿਆ। ਆ ਬੰਦਾ ਕਿਤੇ ਕੰਜੂਸੀ ਕਰ ਲੈਂਦਾ ਮਾੜੀ ਮੋਟੀ ਕੇ। ਆਹੋ, ਦੱਸ ਤੂੰ ਤੇ ਤੇਲ ਖੁੱਲਾ ਵੇਖ ਕੇ ਤੇ ਖੁੱਲਾ ਹੀ ਡੋਲਣ ਡੈ ਪਈ ਆ। ਹਾਂ, ਥੋੜਾ ਪਾਇਆ ਕਰ। ਹਾਂ, ਬਾਕੀ ਭਾਈ ਮਰਜ਼ੀ ਤੁਹਾਡੀ, ਆਪਾਂ ਕਿਹੜਾ ਤੁਹਾਨੂੰ ਕੁਛ ਕਹਿੰਦੇ ਆ। ਹਾਂ, ਕਰਨੀ ਤੇ ਤੁਸੀਂ ਆਪਣੀ ਮਰਜ਼ੀ ਆ, ਪਰ ਥੋੜਾ ਪਾ ਤੇਲ। ਹਾਂ, ਨਾ ਨਾ ਭੈਣੇ, ਆਪਾਂ ਤੇ ਕਦੀ ਨਹੀਂ ਆਪਣੀ ਨੂੰਹ ਧੀ ਨੂੰ ਡੱਕਦੇ। ਆਹੋ, ਜਿੱਦਾਂ ਦਾ ਮਨ ਚ ਆਇਆ ਬਾਜ਼ਾਰੋਂ ਮੰਗਾਵੇ ਤੇ ਖਾਵੇ। ਹਾਂ, ਸਾਡੇ ਵੱਲੋਂ ਤੇ ਜੋ ਮਰਜ਼ੀ ਖਾਵੇ, ਮੁੰਡਾ ਉਸੇ ਵੇਲੇ ਲਿਆ ਦਿੰਦਾ। ਹਾਂ, ਆਪਾਂ ਨਹੀਂ ਕਦੀ ਮਨਾ ਕੀਤਾ ਭੈਣ ਜੀ, ਨਾ ਨਾ ਨਾ। ਹੁਣ ਸਾਡੀ ਧੀ ਜਦੋਂ ਮੰਗਦੀ, ਅਸੀਂ ਮਨਾ ਕਰਦੇ ਆ? ਏਦਾਂ ਹੀ ਮੈਂ ਆਪਣੀ ਨੂੰਹ ਨੂੰ ਨਹੀਂ ਭੈਣ ਜੀ, ਮੈਂ ਤੇ ਫੁੱਲਾਂ ਵਾਂਗ ਰੱਖੀ ਆ। ਹਾਂਜੀ, ਤੁਸੀਂ ਆਉਣ ਲੱਗੇ ਹੋ? ਅੱਜ ਜਲਦੀ ਛੁੱਟੀ ਹੋ ਗਈ ਆ। ਤੇ ਮੈਂ ਕਿਹਾ ਆਂਦੇ ਹੋਏ ਪੀਜ਼ਾ ਲੈ ਆਓਗੇ? ਹਾਂਜੀ, ਬੜਾ ਹੀ ਮਨ ਕਰਨ ਡਿਆ ਸੀ ਖਾਣ ਨੂੰ। ਚਲੋ ਠੀਕ ਹੈ, ਲੈ ਆਇਓ। ਕੀ ਤੂੰ ਮੁੰਡੇ ਨੂੰ ਫੋਨ ਕਰਕੇ ਕਹਿਣ ਡਈ ਪੀਜ਼ਾ ਲੈ ਆਵੇ, ਹੈਂ? ਆ ਦਾਲ ਰੋਟੀ ਘਰ ਦੀ ਬਣੀ ਤੁਹਾਡੇ ਕੋਲ ਲੰਘਦੀ ਨਹੀਂ ਨਾ, ਤੂੰ ਪਿੱਛੋਂ ਪੀਜ਼ੇ ਬਰਗਰ ਹੀ ਖਾਂਦੀ ਆਈ ਆ ਭਲਾ? ਇੱਥੇ ਆ ਕੇ ਤੇ ਕਿੱਡੇ, ਮੈਂ ਕਹਿੰਦੀ ਬਹੁਤੇ ਹੀ ਟਸ਼ਨ ਕਰਦੀ ਆ, ਜੇ ਪਿੱਛੋਂ ਕੱਖ ਵੇਖਿਆ ਨਹੀਂ ਹੁੰਦਾ ਤੇ ਇੱਥੇ ਆ ਕੇ ਪੀਜ਼ੇ ਬਰਗਰ ਮੰਗਣ ਡੈ ਪੈਂਦੀਆਂ। ਆਹੋ, ਬੰਦਾ ਦਾਲ ਰੋਟੀ ਖਾਵੇ। ਬਾਕੀ ਭਾਈ ਆਪਾਂ ਕਿਹੜਾ ਕੁਝ ਕਹਿੰਦੇ ਆ। ਤੈਨੂੰ ਕੀ ਕਹਿਣਾ, ਝੁੱਡੂ ਤੇ ਸਾਡਾ ਮੁੰਡਾ, ਥੱਲੇ ਤੇ ਉਹ ਲੱਗਾ। ਜਦੋਂ ਉਹ ਤੇਰੀ ਮੰਨਦਾ ਹੈ ਤੇ ਆਪਾਂ ਨੂੰ ਕੀ ਲੋੜ ਆ ਕੋਈ ਗੱਲ ਕਰਨ ਦੀ? ਨਾਲੇ ਭਾਈ ਆਪਾਂ ਕਹਿਣਾ ਹੀ ਛੱਡਿਆ ਆ, ਆਪਾਂ ਕੁਝ ਕਹਿੰਦੇ ਹੀ ਨਹੀਂ, ਸਾਨੂੰ ਕੀ ਲੋੜ ਆ? ਕਰੋ ਆਪਣੀਆਂ ਮਰਜ਼ੀਆਂ। ਭੈਣ ਜੀ, ਨਾ ਨਾ, ਮੈਂ ਤੇ ਵੇਖ ਲਾ ਮੁੰਡੇ ਕੋਲ ਸ਼ਹਿਰੋਂ ਕਿੰਨੇ ਵਾਰੇ ਡਾਈਪਰ ਮੰਗਾ ਦਿੰਦੀ ਆ। ਆ ਮੈਂ ਤੰਗੀ ਨਾ ਹੋਵੇ ਵਿਚਾਰੀ, ਸਾਰੇ ਘਰ ਦਾ ਕੰਮ ਨਹੀਂ ਕਰਦੀ ਤੇ ਜਵਾਕ ਕਿੱਦਾਂ ਸਾਂਭਣਾ ਹੁੰਦਾ ਹੈ। ਆਹੋ, ਤੇ ਡਾਈਪਰ ਲਾ ਕੇ ਰਾਜੀ ਆ, ਭਾਵੇਂ ਚਾਰ ਲੱਗ ਜਾਣ ਤੇ ਭਾਵੇਂ ਪੰਜ। ਹਾਂ, ਆਪਾਂ ਨਹੀਂ ਕਦੀ ਮਨਾ ਕੀਤਾ। ਭੈਣ ਜੀ, ਮੈਂ ਤੇ ਪਹਿਲਾਂ ਹੀ ਦੱਸਿਆ, ਮੈਂ ਤੇ ਫੁੱਲਾਂ ਵਾਂਗੂ ਰੱਖੀ ਆ।
ਕੁਝ ਨਹੀਂ ਮੰਮੀ ਜੀ, ਕਾਕੇ ਨੂੰ ਡਾਈਪਰ ਲੱਗੀ ਹਾਂ ਲਾਉਣ। ਡੈਪਰ ਲਾਉਣ ਲੱਗੀ ਆ ਕਿੱਡਾ ਤੂੰ, ਮੈਂ ਕਹਿੰਦੀ ਨਿਆਣਿਆਂ ਨੂੰ ਬੋਰਾ ਜਿਹਾ ਪਿੱਛੇ ਬੰਨ੍ਹ ਦਿੰਦੀਆਂ ਵਾ, ਆ ਲਮਕਾਈ ਫਿਰਦੇ ਸਾਰਾ ਦਿਨ। ਆਹ ਗੇਟ 'ਚ ਲੈ ਜਾ, ਤੈਨੂੰ ਬਿਠਾਉਣ ਦੀ ਜਾਚ ਸਿਖਾ ਵੀ ਕਿੱਦਾਂ ਹੱਗੀ ਦਾ ਵਾ। ਆਹੋ, ਹੱਗਣਾ ਸਿਖਾ ਨਿਆਣੇ ਨੂੰ, ਸਾਲ ਦਾ ਹੋ ਗਿਆ, ਡੈਪਰ ਲਾਉਂਦੀ ਫਿਰਦੀ ਆ। ਖਬਰਦਾਰ ਜੇ ਮੁੰਡੇ ਨੂੰ ਫੋਨ ਕੀਤਾ ਵੀ ਡੈਪਰ ਲੈ ਗਿਆ। ਹਾਂ, ਬਾਕੀ ਕਰਨੀ ਤੇ ਤੂੰ ਆਪਣੀ ਮਰਜ਼ੀ ਆ, ਮੇਰੀ ਕਿਹੜੀ ਨਾ ਉਹਨੇ ਸੁਣਨੀ ਨਾ ਤੂੰ ਸੁਣਨੀ। ਹਾਂ, ਆਪਾਂ ਤੇ ਕਹਿਣਾ ਹੀ ਛੱਡਿਆ, ਆਪਾਂ ਕਿਹੜਾ ਕਿਸੇ ਨੂੰ ਕੁਝ ਕਹਿੰਦੇ ਆ। <laughs> ਨਾ ਨਾ ਭੈਣ ਜੀ, ਮੈਂ ਤੇ ਕਦੀ ਆਪਣੀ ਨੂੰਹ ਨੂੰ ਡੱਕਿਆ ਹੀ ਨਹੀਂ, ਜਿੱਥੇ ਮਰਜ਼ੀ ਆਵੇ ਜਾਵੇ। ਨਾ, ਆਪਾਂ ਤੇ ਕਦੀ ਕਿਸੇ ਚੀਜ਼ ਤੋਂ ਮਨਾ ਹੀ ਨਹੀਂ ਕੀਤਾ ਤੇ। ਨਾ ਨਾ ਭੈਣ ਜੀ, ਕੋਈ ਲੋੜ ਹੀ ਨਹੀਂ ਮਨਾ ਕਰਨ ਦੀ। ਆ ਜਿੱਦਾਂ ਦੀ ਧੀ ਆ, ਉਦਾਂ ਦੀ ਨੂੰਹ ਆ। ਅਸੀਂ ਤੇ ਫੁੱਲਾਂ ਵਾਂਗ ਰੱਖੀ ਆ। ਜੀ, ਅਸੀਂ ਨਾ ਵਾਂਢੇ ਚੱਲੇ ਜੇ। ਹੈਂ, ਵਾਂਢੇ ਚੱਲੇ ਜੀ? ਜਾਓ ਭਾਈ। ਤਿਆਰ ਹੋ ਕੇ ਤੇ ਮੈਨੂੰ ਪੁੱਛਣ ਆ ਗਏ ਆ। ਨਾ, ਤੁਹਾਡਾ ਨਹੀਂ ਫਰਜ਼ ਬਣਦਾ ਘਰ 'ਚ ਕੋਈ ਵੱਡਾ ਬੈਠਾ, ਉਹਨੂੰ ਪੁੱਛ ਲਈਏ? ਨਾ ਕਰਨਾ, ਆਪਣੀਆਂ ਮਰਜ਼ੀਆਂ ਤੁਸੀਂ ਕਰਨੀਆਂ। ਜਾਓ, ਹੁਣ ਤਿਆਰ ਹੋ ਗਏ ਤੇ ਚਲੀ ਜਾਓ। ਘਰ ਨਹੀਂ ਨਾ ਟਿਕ ਕੇ ਬੈਠਾ ਜਾਂਦਾ। ਅਖੇ ਅਸੀਂ ਮੰਮੀ ਚੱਲੇ ਆ। ਕਰੋ ਭਾਈ ਮਰਜ਼ੀਆਂ, ਸਾਨੂੰ ਕੌਣ ਪੁੱਛਦਾ ਹੈ? ਨਾਲੇ ਵੈਸੇ ਵੀ ਆਪਾਂ ਕਿਹੜਾ ਕੁਝ ਕਹਿੰਦੇ ਆ, ਤੁਹਾਡੀ ਮਰਜ਼ੀ ਆ। ਕਰਨੀ ਤੇ ਆਪਣੀ ਮਰਜ਼ੀ ਆ। ਜਾਓ ਭਾਈ। ਬਸ ਕਰ ਮਾਤਾ, ਬਸ ਕਰ। ਕਦੋਂ ਦੀ ਤੇਰੇ ਮੂੰਹ ਵੱਲ ਵੇਖਣ ਡਈ ਆ। ਰਿਸ਼ਤੇਦਾਰਾਂ ਨੂੰ ਫੋਨ ਤੇ ਕਹਿੰਦੀ, ਅਸੀਂ ਫੁੱਲਾਂ ਵਾਂਗ ਰੱਖੀ, ਸਾਰੀਆਂ ਗੱਲਾਂ ਕਰ ਵੀ ਲੈਂਦੀ ਆ। ਤੇ ਆਖੇ ਮੈਂ ਤੇ ਕੁਝ ਕਹਿੰਦੀ ਨਹੀਂ। ਉਹ ਇਹਦੇ ਨਾਲੋਂ ਚੰਗਾ ਤੇ ਮਾਤਾ ਤੂੰ ਮੈਨੂੰ ਕੁਝ ਕਹਿ ਹੀ ਦਿਆ ਕਰ।